ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵਿੱਚ ਇੱਕ ਬਹੁਤ ਗਰੀਬ ਪਰਿਵਾਰ ਦਾ ਬੱਚਾ, ਮਾਤਾ ਜੀ ਨੇ ਉਸ ਨੂੰ ਸਿੱਖਿਆ ਦਿੱਤੀ, ਪਹਿਲਾਂ ਤੂੰ ਮੈਨੂੰ ਬਾਣੀ ਸੁਣਾਇਆ ਕਰ, ਫੇਰ ਆਪਣੇ ਕੰਮ ਤੇ ਜਾਇਆ ਕਰ। ਉਹ ਰੋਜ਼ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਬਾਣੀ ਸੁਣਾਉਂਦਾ ਤਾਂ ਫੇਰ ਕੰਮ ਤੇ ਜਾਂਦਾ। ਇਸ ਤਰ੍ਹਾਂ ਕਈ ਦਿਨ ਲੰਘ ਗਏ। ਇੱਕ ਦਿਨ ਕੰਮ ਨੂੰ ਜਾਣ ਲੱਗਾ ਤਾਂ ਉਹਦਾ ਚਿਹਰਾ ਬੜਾ ਉਦਾਸ ਸੀ। ਤਾਂ ਮਾਂ ਕਹਿਣ ਲੱਗੀ, ਪੁੱਤਰ, ਤੂੰ ਕਿਉਂ ਉਦਾਸ ਹੈ? ਤਾਂ ਉਹ ਕਹਿਣ ਲੱਗਿਆ, ਮਾਂ, ਤੂੰ ਮੈਨੂੰ ਆਖਦੀ ਹੁੰਦੀ ਸੀ ਕਿ ਬਾਣੀ ਪੜ੍ਹ ਕੇ ਜੋ ਪਰਮੇਸ਼ਵਰ ਕੋਲੋਂ ਮੰਗੀਏ ਉਹ ਮਿਲ ਜਾਂਦਾ ਹੈ। ਤਾਂ ਮਾਂ ਕਹਿਣ ਲੱਗੀ, ਪੁੱਤਰ, ਮੈਂ ਤੈਨੂੰ ਸੱਚ ਹੀ ਕਿਹਾ, ਪਰਮਾਤਮਾ ਦੀ ਬਾਣੀ ਪੜ੍ਹ ਕੇ ਜੋ ਮੰਗਦੇ ਆ ਉਹ ਮਿਲ ਜਾਂਦਾ ਹੈ। ਪਰ ਤੂੰ ਮੈਨੂੰ ਦੱਸ, ਤੂੰ ਕੀ ਮੰਗਦਾ ਹੈ? ਉਹ ਕਹਿਣ ਲੱਗਾ, ਮਾਂ, ਮੈਂ ਬਾਣੀ ਪੜ੍ਹ ਕੇ ਰੋਜ਼ ਅਰਦਾਸ ਕਰਦਾ, ਮੇਰੀ ਮਾਂ ਤੇਰੇ ਦਰਸ਼ਨਾਂ ਨੂੰ ਤੜਫਦੀ ਰਹਿੰਦੀ ਹੈ। ਮੇਰੇ ਕੋਲ ਸਮਰੱਥਾ ਨਹੀਂ ਕਿ ਮੈਂ ਮਾਂ ਨੂੰ ਲੈ ਕੇ ਤੇਰੇ ਦਰਸ਼ਨ ਪਾ ਜਾਵਾਂ, ਤੇ ਜੇ ਤੇਰੀ ਕਿਰਪਾ ਹੋ ਜੇ ਤਾਂ ਸਾਡੇ ਗਰੀਬਾਂ ਨੂੰ ਤੂੰ ਘਰ ਆ ਕੇ ਮਿਲ ਜਾ। ਤਾਂ ਮਾਂ ਨੇ ਘੁੱਟ ਕੇ ਆਪਣੇ ਬੱਚੇ ਨੂੰ ਛਾਤੀ ਨਾਲ ਲਾ ਲਿਆ ਤੇ ਪਰਮਾਤਮਾ ਦਾ ਲੱਖ ਵਾਰੀ ਸ਼ੁਕਰ ਕੀਤਾ ਕਿ ਮੇਰੇ ਪੁੱਤਰ ਨੂੰ ਇਹ ਤਾਂ ਪਤਾ ਹੈ ਕਿ ਮੰਗਣਾ ਕੀ ਹੈ। ਮੇਰੇ ਪੁੱਤਰ ਨੂੰ ਮੰਗਣ ਦੀ ਜਾਚ ਹੈ। ਬਾਣੀ ਪੜ੍ਹਨ ਵਾਲਿਆਂ ਨੂੰ ਤਾਂ ਪਰਮੇਸ਼ਵਰ ਮਿਲ ਜਾਂਦਾ ਹੈ, ਪਰ ਮਿਲੇਗਾ ਉਦੋਂ ਜਦੋਂ ਉਹ ਤਰੁੱਠੇਗਾ। ਇੱਕ ਦਿਨ ਉਸਨੇ ਆਪਣੀ ਮਾਂ ਨੂੰ ਬਾਣੀ ਸੁਣਾਈ ਤੇ ਉਹ ਆਪਣੇ ਕੰਮ ਤੇ ਚਲਾ ਗਿਆ। ਰਸਤੇ ਵਿੱਚ ਉਹਨੂੰ ਇੱਕ ਦੋਸਤ ਮਿਲਿਆ। ਉਹ ਕਹਿਣ ਲੱਗਾ, ਜਿਹੜੇ ਗੁਰੂ ਦੀਆਂ ਗੱਲਾਂ ਤੂੰ ਰੋਜ਼ ਕਰਦਾ ਹੈ, ਉਹ ਨਾਲ ਵਾਲੇ ਪਿੰਡ ਵਿੱਚ ਆਏ ਹੋਇਆ ਹੈ। ਤਾਂ ਉਹ ਬੱਚਾ ਵਾਪਸ ਮੁੜਨ ਲੱਗਾ ਤਾਂ ਮਿੱਤਰ ਕਹਿਣ ਲੱਗਾ, ਕਿੱਧਰ ਨੂੰ ਜਾ ਰਿਹਾ ਹੈ? ਤਾਂ ਉਹ ਕਹਿਣ ਲੱਗਿਆ, ਮੈਂ ਆਪਣੀ ਮਾਂ ਨੂੰ ਲਿਆਵਾਂ। ਤਾਂ ਉਹਦਾ ਮਿੱਤਰ ਕਹਿਣ ਲੱਗਾ, ਕਿਤੇ ਸਤਿਗੁਰੂ ਤੈਨੂੰ ਉਡੀਕਦੇ ਨੇ, ਜੇ ਤੂੰ ਮਾਂ ਨੂੰ ਲੈ ਕੇ ਆਏਂਗਾ ਇੱਧਰੋਂ ਸਤਿਗੁਰੂ ਜੀ ਚਲੇ ਜਾਣਗੇ ਤੇ ਤੈਨੂੰ ਵੀ ਉਹਨਾਂ ਦੇ ਦਰਸ਼ਨ ਨਹੀਂ ਹੋਣਗੇ। ਉਸਦੇ ਮਿੱਤਰ ਨੇ ਉਹਦੀ ਬਾਂਹ ਫਕੜ ਲਈ ਤੇ ਉਹਨੂੰ ਖਿੱਚਣ ਲੱਗਾ, ਚੱਲ ਤੂੰ ਤਾਂ ਦਰਸ਼ਨ ਕਰ ਲੈ। ਉਹ ਦੋਵੇਂ ਦਰਸ਼ਨ ਕਰਨ ਵਾਸਤੇ ਚੱਲ ਪਏ। ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਆਪਣੇ ਸਿੰਘਾਸਨਾਂ ਤੇ ਵਿਰਾਜਮਾਨ ਸਨ। ਸੰਗਤ ਉਹਨਾਂ ਦੇ ਦਰਸ਼ਨਾਂ ਵਾਸਤੇ ਖੜ੍ਹੀ ਸੀ। ਗੁਰੂ ਸਾਹਿਬ ਦੇ ਪਿੱਛੇ ਜਾ ਕੇ ਇਹ ਖੜ੍ਹੇ ਹੋ ਗਏ। ਉਸਨੇ ਦੇਖਿਆ ਸੰਗਤ ਗੁਰੂ ਸਾਹਿਬ ਨੂੰ ਭੇਟਾਵਾਂ ਦੇ ਰਹੀ ਹੈ, ਕੋਈ ਦੁਸ਼ਾਲੇ ਦੇ ਰਿਹਾ ਹੈ, ਕੋਈ ਧਨ ਦੇ ਰਿਹਾ ਹੈ, ਕੋਈ ਰੁਮਾਲੇ ਦੇ ਰਿਹਾ ਹੈ। ਤਾਂ ਉਸਨੇ ਆਪਣੇ ਬੋਝੇ ਵਿੱਚ ਹੱਥ ਮਾਰਿਆ ਤਾਂ ਉਹਦੇ ਬੋਝੇ ਵਿੱਚ ਕੁਝ ਵੀ ਨਹੀਂ ਸੀ। ਉਸਨੇ ਜੇਬ ਦੇ ਵਿੱਚੋਂ ਇੱਕ ਰੁਮਾਲ ਕੱਢਿਆ। ਉਸ ਰੁਮਾਲ ਦੇ ਵਿੱਚ ਇੱਕ ਗੁੜ ਦੀ ਰੋੜੀ ਬੰਨ੍ਹੀ ਹੋਈ ਸੀ। ਉਸਨੇ ਸੋਚਿਆ, ਇਹ ਗੁੜ ਦੀ ਰੋੜੀ ਰੱਖ ਕੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਾਂਗਾ ਜਦੋਂ ਉਹ ਰੁਮਾਲ ਦੀ ਗੰਢ ਖੋਲ੍ਹਣ ਲੱਗਾ ਤਾਂ ਉਸਨੇ ਮਨ ਵਿੱਚ ਸੋਚਿਆ, ਕਿਤੇ ਗੁਰੂ ਸਾਹਿਬ ਦੀ ਨਰਾਦਰੀ ਨਾ ਹੋ ਜਾਏ। ਉਹ ਆਪਣੇ ਮਨ ਵਿੱਚ ਸੋਚਣ ਲੱਗਾ, ਇੰਨੀਆਂ ਸੋਹਣੀਆਂ ਸੋਹਣੀਆਂ ਭੇਟਾਵਾਂ ਵਿੱਚ ਇਹ ਆਪਣੇ ਗੁੜ ਦੀ ਰੋੜੀ ਰੱਖ ਦਿਆਂਗਾ। ਜੋ ਵੀ ਇਹ ਸੋਚ ਰਿਹਾ ਸੀ, ਅੰਤਰਜਾਮੀ ਸਤਿਗੁਰੂ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਸਭ ਕੁਝ ਸੁਣ ਰਹੇ ਸਨ। ਗੁਰੂ ਸਾਹਿਬ ਆਪਣੇ ਆਸਣਾਂ ਤੋਂ ਉੱਠੇ ਤੇ ਇਹਦੇ ਕੋਲ ਜਾ ਕੇ ਖੜ੍ਹੇ ਹੋ ਗਏ। ਗੁਰੂ ਸਾਹਿਬ ਨੇ ਉਹਦੇ ਹੱਥ ਵਿੱਚੋਂ ਰੁਮਾਲ ਪਕੜ ਲਿਆ ਤੇ ਕਿਹਾ, ਤੇਰੀਆਂ ਗੰਢਾਂ ਮੈਂ ਖੋਲ੍ਹ ਦਿੰਨਾ। ਗੁਰੂ ਸਾਹਿਬ ਨੇ ਰੁਮਾਲ ਦੀ ਗੰਢ ਖੋਲ੍ਹੀ ਤੇ ਉਹਦੇ ਵਿੱਚੋਂ ਗੁੜ ਦੀ ਰੋੜੀ ਕੱਢੀ ਤੇ ਉਹ ਰੋੜੀ ਆਪਣੇ ਮੂੰਹ 'ਚ ਪਾ ਲਈ ਤੇ ਕਿਹਾ, ਬੜੀ ਮਿੱਠੀ ਭੇਟਾ ਲੈ ਕੇ ਆਇਆ। ਉਸਨੇ ਗੁਰੂ ਸਾਹਿਬ ਦੇ ਚਰਨਾਂ ਨੂੰ ਪਕੜ ਲਿਆ ਤੇ ਕਿਹਾ, ਮਹਾਰਾਜ, ਤੁਸੀਂ ਸੱਚੇ ਗਰੀਬ ਨਵਾਜ ਹੋ। ਉਹ ਕਹਿਣ ਲੱਗਾ, ਮਹਾਰਾਜ, ਮੈਂ ਇੱਕ ਬੇਨਤੀ ਕਰਨੀ ਹੈ। ਮੈਂ ਛੇਤੀ ਜਾਵਾਂਗਾ ਤੇ ਆਪਣੀ ਮਾਂ ਨੂੰ ਤੁਹਾਡੇ ਕੋਲ ਲੈ ਕੇ ਆਵਾਂਗਾ। ਜੇ ਤੁਸੀਂ ਚਾਹੋ ਤਾਂ ਮੈਂ ਲੈ ਆਵਾਂ। ਮੇਰੀ ਮਾਂ ਤੁਹਾਡੇ ਦਰਸ਼ਨ ਕਰ ਲਏਗੀ, ਉਹ ਤੁਹਾਡੇ ਦਰਸ਼ਨਾਂ ਨੂੰ ਤਰਸਦੀ ਰਹਿੰਦੀ ਹੈ। ਪਰ ਗੁਰੂ ਸਾਹਿਬ ਕਹਿਣ ਲੱਗੇ, ਮੈਂ ਤਾਂ ਆਪ ਤੇਰੇ ਘਰ ਜਾਣਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਧੰਨ ਹੈ ਤੇਰੀ ਮਾਂ ਜਿਸ ਨੇ ਤੇਰੇ ਅੰਦਰ ਪ੍ਰੀਤ ਟਿਕਾਈ ਹੈ। ਮੈਂ ਤਾਂ ਆਪ ਤੇਰੀ ਮਾਂ ਦੇ ਦਰਸ਼ਨ ਕਰਨੇ ਨੇ। ਸੇਵਾਦਾਰਾਂ ਨੇ ਗੁਰੂ ਸਾਹਿਬ ਦੇ ਅੱਗੇ ਘੋੜਾ ਖੜ੍ਹਾ ਕਰ ਦਿੱਤਾ ਤੇ ਗੁਰੂ ਸਾਹਿਬ ਘੋੜੇ ਤੇ ਬੈਠ ਗਏ। ਉਹ ਮਨ ਵਿੱਚ ਸੋਚਣ ਲੱਗਾ, ਜਦੋਂ ਗੁਰੂ ਸਾਹਿਬ ਪਿੰਡ ਵਿੱਚ ਜਾਣਗੇ ਤਾਂ ਮੈਂ ਅੱਗੇ ਹੋ ਕੇ ਟੁਰਾਂਗਾ ਕਿ ਦਾਤਾ ਮੇਰੇ ਘਰ ਆਇਆ ਹੈ, ਇਸ ਗਰੀਬ ਦੇ ਘਰ ਆਇਆ ਹੈ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ, ਇਹ ਘੋੜੇ ਦੀ ਲਗਾਮ ਮੈਨੂੰ ਪਕੜਾ ਦਿਓ ਤੇ ਤੁਸੀਂ ਘੋੜੇ ਤੇ ਆਰਾਮ ਨਾਲ ਬੈਠੋ। ਗੁਰੂ ਸਾਹਿਬ ਤਾੜ ਗਏ ਤੇ ਘੋੜੇ ਤੋਂ ਉਤਰ ਗਏ। ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਇਸ ਤਰ੍ਹਾਂ ਨਹੀਂ ਜਾਣਾ। ਤਾਂ ਉਹ ਸਿੱਖ ਬੱਚਾ ਕਹਿਣ ਲੱਗਾ, ਮਹਾਰਾਜ, ਤੁਸੀਂ ਕਿਸ ਤਰ੍ਹਾਂ ਜਾਣਾ ਹੈ? ਤਾਂ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਉਸ ਬੱਚੇ ਦੀ ਬਾਂਹ ਵਿੱਚ ਬਾਂਹ ਪਾ ਲਈ ਤੇ ਕਹਿਣ ਲੱਗੇ, ਇਸ ਤਰ੍ਹਾਂ ਜਾਣਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਆਪਾਂ ਮਿੱਤਰਾਂ ਵਾਂਗ ਜਾਣਾ ਹੈ। ਉਹ ਸਿੱਖ ਬੱਚਾ ਬੜਾ ਗਰੀਬ ਸੀ। ਗੁਰੂ ਸਾਹਿਬ ਉਹਦੀ ਬਾਂਹ ਵਿੱਚ ਬਾਂਹ ਪਾ ਕੇ ਤੁਰ ਪਏ। ਸੰਗਤਾਂ ਪਿੱਛੇ ਪਿੱਛੇ ਜੈ ਜੈਕਾਰ ਕਰਨ ਲੱਗੀਆਂ। ਜਦੋਂ ਰੌਲਾ ਸੁਣਿਆ ਤਾਂ ਮਾਂ ਘਰ ਤੋਂ ਬਾਹਰ ਆ ਗਈ। ਉਸਨੇ ਵੇਖਿਆ ਗੁਰੂ ਸਾਹਿਬ ਆ ਰਹੇ ਨੇ ਤੇ ਮੇਰੇ ਪੁੱਤਰ ਨੂੰ ਇੰਜ ਬੜੇ ਪਿਆਰ ਨਾਲ ਲਿਆ ਰਹੇ ਨੇ। ਅੱਜ ਸਤਿਗੁਰੂ ਜੀ ਨੇ ਇਸ ਗਰੀਬ ਦੇ ਘਰ ਨੂੰ ਭਾਗ ਲਾਏ ਨੇ। ਉਹ ਆਪਣੇ ਪੁੱਤਰ ਵਾਸਤੇ ਪ੍ਰਸ਼ਾਦਾ ਤਿਆਰ ਕਰਕੇ ਬੈਠੀ ਸੀ। ਉਸਨੇ ਦੋ ਪ੍ਰਸ਼ਾਦਿਆਂ ਦੇ ਉੱਪਰ ਲੂਣ ਦੀ ਚੁਟਕੀ ਰੱਖੀ ਤੇ ਉਹ ਉਸਨੇ ਗੁਰੂ ਸਾਹਿਬ ਦੇ ਅੱਗੇ ਰੱਖ ਦਿੱਤੇ। ਉਹ ਕਹਿਣ ਲੱਗੀ, ਮਹਾਰਾਜ, ਪ੍ਰਸ਼ਾਦਾ ਛਕ ਲਓ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਇਹ ਮੈਂ ਨਹੀਂ ਛਕਣਾ।
ਪੱਲੇ ਨੇ ਹੱਥ ਜੋੜ ਲਏ, ਕਹਿਣ ਲੱਗਾ, ਗਰੀਬ ਹਾਂ। ਪਰ ਗੁਰੂ ਸਾਹਿਬ ਕਹਿਣ ਲੱਗੇ, ਇਹ ਮੈਂ ਨਹੀਂ ਛਕਣਾ। ਤਾਂ ਮਾਂ ਕਹਿਣ ਲੱਗੀ, ਗਰੀਬਾਂ ਦਾ ਰੁੱਖਾ ਮਿੱਸਾ ਖਾ ਲਓ। ਤਾਂ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਜਿਹੜਾ ਭੋਜਨ ਤੁਸੀਂ ਮੈਨੂੰ ਰੋਜ਼ ਛਕਾਉਂਦੇ ਹੋ, ਅੱਜ ਵੀ ਮੈਨੂੰ ਉਹੀ ਛਕਾਓ। ਉਹ ਕਹਿਣ ਲੱਗੀ, ਅੱਜ ਤੁਸੀਂ ਪਹਿਲੀ ਵਾਰੀ ਘਰ ਆਏ ਹੋ। ਤਾਂ ਗੁਰੂ ਸਾਹਿਬ ਕਹਿੰਦੇ, ਮੈਂ ਰੋਜ਼ ਹੀ ਤੁਹਾਡੇ ਘਰ ਆਉਣਾ। ਤਾਂ ਪੱਲਾ ਕਹਿਣ ਲੱਗਾ, ਮਹਾਰਾਜ, ਤੁਸੀਂ ਪਹਿਲੀ ਵਾਰੀ ਸਾਡੇ ਘਰ ਆਏ ਹੋ। ਤਾਂ ਗੁਰੂ ਸਾਹਿਬ ਕਹਿੰਦੇ, ਨਹੀਂ, ਮੈਂ ਤੁਹਾਡੇ ਘਰ ਰੋਜ਼ ਆਉਣਾ। ਤਾਂ ਮਾਂ ਕਹਿਣ ਲੱਗੀ, ਜੇ ਤੁਸੀਂ ਸਾਡੇ ਘਰ ਰੋਜ਼ ਆਉਂਦੇ ਹੋ ਤਾਂ ਕਦੋਂ ਆਉਂਦੇ ਹੋ? ਤਾਂ ਗੁਰੂ ਸਾਹਿਬ ਕਹਿਣ ਲੱਗੇ, ਮੈਂ ਉਦੋਂ ਆਉਣਾ ਜਦੋਂ ਤੇਰਾ ਪੁੱਤਰ ਤੈਨੂੰ ਬਾਣੀ ਸੁਣਾਉਂਦਾ ਹੈ। ਤੁਸੀਂ ਬਾਣੀ ਸੁਣਦੇ ਸੁਣਦੇ ਮੰਤਰ ਮੁਗਧ ਹੋ ਜਾਂਦੇ ਹੋ। ਮੈਂ ਰੋਜ਼ ਤੁਹਾਡੇ ਕੋਲ ਆ ਕੇ ਬੈਠਾ ਹੁੰਨਾ। ਮੈਨੂੰ ਬਾਣੀ ਸੁਣਾਓ, ਅੱਜ ਵੀ ਮੈਨੂੰ ਉਹੀ ਭੁੱਖ ਲੱਗੀ ਹੈ। ਪੱਲੇ ਨੇ ਚੌਕੜਾ ਮਾਰ ਲਿਆ। ਜਿੱਦਾਂ ਮਾਂ ਨੂੰ ਰੋਜ਼ ਬਾਣੀ ਸੁਣਾਉਂਦਾ ਸੀ, ਉਦਾਂ ਹੀ ਅੱਜ ਵੀ ਸੁਣਾਉਣ ਲੱਗਾ। ਉਹ ਪਿਆਰ ਨਾਲ ਬਾਣੀ ਸੁਣਾਉਣ ਲੱਗਾ। ਜਦੋਂ ਉਸਨੇ ਪਿਆਰ ਨਾਲ ਬਾਣੀ ਸੁਣਾਈ ਤਾਂ ਸਤਿਗੁਰੂ ਤਰੁੱਠ ਪਏ। ਉਹ ਕਹਿਣ ਲੱਗੇ, ਤੇਰੀ ਇਹ ਕੱਖਾਂ ਦੀ ਝੁੱਗੀ ਨਹੀਂ, ਤੇਰੇ ਇਸ ਘਰ ਤੇ ਸੋਨੇ ਦੇ ਛਤਰ ਝੁਲਣਗੇ। ਪਿੰਡ ਬਕਾਲੇ ਵਿੱਚ ਜਿੱਥੇ ਉਹ ਗਰੀਬ ਵਸਦਾ ਸੀ, ਸੱਚਮੁੱਚ ਉੱਥੇ ਸੋਨੇ ਦੇ ਛਤਰ ਝੁਲਦੇ ਨੇ। ਲੋਕ ਉੱਥੋਂ ਦੀ ਸਿਰ ਝੁਕਾ ਕੇ ਨਿਕਲਦੇ ਨੇ। ਮਾਂ ਨੇ ਪੱਲੇ ਨੂੰ ਗੁਰੂ ਨਾਲ ਜੋੜਿਆ, ਉਹਨੂੰ ਦਾਤਾਂ ਵੀ ਮਿਲ ਗਈਆਂ ਤੇ ਦਾਤਾ ਵੀ ਮਿਲ ਗਿਆ। ਸੰਗਤ ਜੀ, ਇੱਕ ਹੋਰ sakhi ਬੜੇ ਪਿਆਰ ਨਾਲ ਸਰਵਣ ਕਰੀਏ ਜੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 52 ਕਵੀ ਸਨ। ਗੁਰੂ ਸਾਹਿਬ ਰੋਜ਼ ਪਾਉਂਟਾ ਸਾਹਿਬ ਵਿੱਚ ਕਵੀ ਦਰਬਾਰ ਕਰਾਇਆ ਕਰਦੇ ਸਨ। ਸ਼ਾਮ ਦਾ ਵਕਤ ਸੀ। ਇੱਕ ਗਰੀਬ ਫੱਟੇ ਮੈਲੇ ਕੱਪੜੇ ਪਾਏ ਹੋਏ ਉਹ ਸਿੱਖਾਂ ਨੂੰ ਪੁੱਛਣ ਲੱਗਾ, ਗੁਰੂ ਸਾਹਿਬ ਦਾ ਕਵੀ ਦਰਬਾਰ ਕਿੰਨੇ ਵਜੇ ਸ਼ੁਰੂ ਹੋਣਾ ਹੈ? ਤਾਂ ਸਿੱਖ ਉਸ ਨੂੰ ਪੁੱਛਣ ਲੱਗੇ, ਤੂੰ ਕਵੀ ਦਰਬਾਰ ਬਾਰੇ ਕਿਉਂ ਪੁੱਛਦਾ ਹੈ? ਤਾਂ ਉਹ ਸਿੱਖ ਦੂਜੇ ਸਿੱਖਾਂ ਨੂੰ ਪੁੱਛਣ ਲੱਗਾ, ਗੁਰੂ ਸਾਹਿਬ ਆਪ ਵੀ ਕਵੀ ਦਰਬਾਰ 'ਚ ਆਉਂਦੇ ਨੇ? ਸਿੱਖ ਕਹਿਣ ਲੱਗੇ, ਗੁਰੂ ਸਾਹਿਬ ਆਉਂਦੇ ਨੇ, ਤੂੰ ਕਿਉਂ ਪੁੱਛਦਾ ਹੈ? ਤਾਂ ਉਹ ਸਿੱਖਾਂ ਨੂੰ ਕਹਿਣ ਲੱਗਾ, ਮੈਂ ਵੀ ਕਵੀ ਹਾਂ, ਮੈਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਵਿਤਾ ਸੁਣਾਉਣੀ ਹੈ। ਤਾਂ ਸਿੱਖ ਉਸ ਤੇ ਹੱਸਣ ਲੱਗੇ। ਉਹ ਕਹਿਣ ਲੱਗੇ, ਆਪਣਾ ਹਾਲ ਦੇਖ, ਹੁਣੇ ਕਵੀ ਦਰਬਾਰ ਹੋਣਾ ਹੈ, ਜਿਹੜੇ ਕਵੀ ਇੱਥੇ ਆਣਗੇ ਉਹਨਾਂ ਦੇ ਠਾਠ ਬਾਠ ਦੇਖ ਲਈਂ, ਕਿਸ ਤਰ੍ਹਾਂ ਦੇ ਹੁੰਦੇ ਨੇ ਕਵੀ, ਤੈਨੂੰ ਕੌਣ ਸੁਣੇਗਾ? ਉਸ ਸਿੱਖ ਦੇ ਮਨ ਨੂੰ ਠੋਕਰ ਵੱਜੀ। ਇੱਕ ਸਿੱਖ ਆਇਆ, ਉਸਨੇ ਉਹਦੀ ਬਾਂਹ ਫੜ ਲਈ। ਉਹ ਕਹਿਣ ਲੱਗਿਆ, ਇਹਨਾਂ ਦੀਆਂ ਗੱਲਾਂ ਤੇ ਨਾ ਜਾਓ, ਗੁਰੂ ਸਾਹਿਬ ਨੇ ਜਦੋਂ ਆਉਣਾ ਹੈ ਤੂੰ ਆਪਣੀ ਕਵਿਤਾ ਸੁਣਾ ਦੇਈਂ। ਦਰਬਾਰ ਸੱਜ ਗਿਆ। ਕਲਗੀਧਰ ਪਾਤਸ਼ਾਹ ਜੀ ਆਪਣੇ ਆਸਣਾਂ ਤੇ ਵਿਰਾਜਮਾਨ ਹੋ ਗਏ। ਉਹ ਗਰੀਬ ਕਵੀਆਂ ਦੇ ਵਿੱਚ ਅੱਗੇ ਹੋ ਕੇ ਬੈਠ ਗਿਆ। ਕਲਗੀਧਰ ਪਾਤਸ਼ਾਹ ਜੀ ਦੀ ਉਸ ਤੇ ਨਜ਼ਰ ਪਈ ਤਾਂ ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ?
ਉਹ ਕਹਿਣ ਲੱਗਾ, ਮਹਾਰਾਜ, ਮੈਂ ਗਰੀਬ ਜਿਹਾ ਸਿੱਖ ਹਾਂ, ਮੈਂ ਕਟੋਚ ਤੋਂ ਆਇਆ। ਤਾਂ ਗੁਰੂ ਸਾਹਿਬ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਤਾਂ ਉਹ ਕਹਿਣ ਲੱਗਾ, ਮਹਾਰਾਜ, ਗਰੀਬਾਂ ਦਾ ਕਿਹੜਾ ਨਾਮ ਹੁੰਦਾ ਹੈ? ਜੇ ਗਰੀਬੀ ਆ ਜਾਏ ਤਾਂ ਚੰਗਿਆਂ ਭਲਿਆਂ ਦੇ ਨਾਮ ਰੁਲ ਜਾਂਦੇ ਨੇ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਤੇਰੀ ਅੰਮਾ ਨੇ ਤੇਰਾ ਕੁਝ ਨਾਮ ਰੱਖਿਆ ਹੋਣਾ ਹੈ। ਤਾਂ ਉਹ ਕਹਿਣ ਲੱਗਾ, ਮਹਾਰਾਜ, ਮੇਰੀ ਮਾਂ ਮੈਨੂੰ ਹੰਸਰਾਮ ਕਹਿੰਦੀ ਹੁੰਦੀ ਸੀ, ਪਰ ਮੈਨੂੰ ਸਾਰੇ ਲੋਕੀ ਓਏ ਹੰਸੂ ਕਹਿ ਕੇ ਬੁਲਾਉਂਦੇ ਨੇ। ਤਾਂ ਕਲਗੀਧਰ ਪਾਤਸ਼ਾਹ ਜੀ ਉਹਨੂੰ ਬੜੇ ਪਿਆਰ ਨਾਲ ਕਹਿਣ ਲੱਗੇ, ਹੰਸਰਾਮ ਜੀ, ਫਿਰ ਸੁਣਾਓ ਕਵਿਤਾ। ਜਦੋਂ ਉਸਨੇ ਕਵਿਤਾ ਸੁਣਾਈ ਤਾਂ ਉਸਨੇ ਗੁਰੂ ਸਾਹਿਬ ਨੂੰ ਮੋਹ ਲਿਆ। ਤਾਂ ਕਲਗੀਧਰ ਪਾਤਸ਼ਾਹ ਜੀ ਉਸ ਤੇ ਬੜੇ ਦਿਆਲ ਹੋਏ। ਉਹ ਕਹਿਣ ਲੱਗੇ, ਖਜ਼ਾਨਚੀ ਰਾਮਚੰਦ ਜੀ, ਖਜ਼ਾਨੇ ਵਿੱਚ ਕਿੰਨੇ ਪੈਸੇ ਪਏ ਨੇ? ਉਹ ਕਹਿਣ ਲੱਗਾ, ਮਹਾਰਾਜ, ਬਹੁਤ ਪਏ ਨੇ, 18,000 ਰਜਤ ਪੰਨ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਸਾਰਾ ਹੀ ਲਿਆ ਕੇ ਇਹਨੂੰ ਦੇ ਦੇ। ਸਿੱਖਾਂ ਨੇ ਮੋਹਰਾਂ ਦੀ ਪੰਡ ਬੰਨ੍ਹ ਦਿੱਤੀ ਤੇ ਉਹਦੇ ਅੱਗੇ ਲਿਆ ਕੇ ਰੱਖ ਦਿੱਤੀ। ਉਹ ਗਰੀਬ ਸਿੱਖ ਦੇਖ ਕੇ ਹੈਰਾਨ ਹੋ ਗਿਆ। ਉਹ ਕਹਿਣ ਲੱਗਿਆ, ਮੇਰੀ ਗਰੀਬੀ ਤਾਂ 2-4 ਟਕਿਆਂ ਦੀ ਸੀ, ਇਹ ਤਾਂ ਪੂਰੀ ਪੰਡ ਬੰਨ੍ਹ ਕੇ ਅੱਗੇ ਰੱਖ ਦਿੱਤੀ। ਗੁਰੂ ਸਾਹਿਬ ਕਹਿਣ ਲੱਗੇ, ਰਾਮਚੰਦ, ਸੰਗਤ ਨੇ ਸਾਨੂੰ ਹਾਥੀ ਵੀ ਭੇਟ ਕੀਤਾ ਸੀ। ਰਾਮਚੰਦ ਕਹਿਣ ਲੱਗਾ, ਮਹਾਰਾਜ, ਹਾਥੀ ਵੀ ਖਲੋਤਾ ਹੈ, ਇਸ ਨੂੰ ਹਾਥੀ ਵੀ ਦੇ ਦਿਓ। ਇਸ ਨੂੰ ਹਾਥੀ ਤੇ ਬਿਠਾ ਕੇ 11 ਜਾਣੇ ਇਹਦੇ ਨਾਲ ਜਾਓ ਤੇ ਇਸ ਨੂੰ ਆਪਣੇ ਘਰ ਛੱਡ ਕੇ ਆਓ। ਉਸ ਗਰੀਬ ਸਿੱਖ ਨੇ ਹੱਥ ਜੋੜ ਲਏ। ਉਹ ਕਹਿਣ ਲੱਗਾ, ਮਹਾਰਾਜ, ਮੈਂ ਤੁਹਾਡੇ ਕੋਲੋਂ ਧਨ ਨਹੀਂ ਮੰਗਿਆ ਤੇ ਨਾ ਹੀ ਮੈਂ ਤੁਹਾਡੇ ਤੋਂ ਹਾਥੀ ਮੰਗਦਾ। ਪਰ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਮੈਂ ਤੈਨੂੰ ਆਪਣੀ ਮਰਜ਼ੀ ਨਾਲ ਦੇਣਾ। ਉਹ ਗਰੀਬ ਸਿੱਖ ਕਹਿਣ ਲੱਗਾ, ਮਹਾਰਾਜ, ਮੈਂ ਤੁਹਾਡੇ ਕੋਲੋਂ ਕੁਝ ਮੰਗਦਾ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਮੰਗ, ਤੂੰ ਕੀ ਮੰਗਦਾ ਹੈ? ਉਹ ਗਰੀਬ ਸਿੱਖ ਕਹਿਣ ਲੱਗਾ, ਕਲਗੀ ਵਾਲਿਆ, ਤੂੰ ਇਹ ਹਾਥੀ ਵੀ ਰੱਖ ਲੈ, ਇਹ ਮੋਹਰਾਂ ਵੀ ਰੱਖ ਲੈ, ਪਰ ਇਸ ਗਰੀਬ ਨੂੰ ਆਪਣਾ ਬਣਾ ਲੈ, ਜਿਸ ਨੂੰ ਸਾਰੇ ਹੰਸੂ ਕਹਿ ਕੇ ਬੁਲਾਉਂਦੇ ਸੀ, ਤੁਹਾਡੇ ਦਰਬਾਰ ਵਿੱਚ ਹੰਸ ਰਾਮ ਜੀ ਬਣ ਗਿਆ। ਤੁਹਾਡੇ ਦਰਬਾਰ ਵਿੱਚ ਆਉਂਦੇ ਹੀ ਮੇਰੀ ਕਦਰ ਬਣ ਗਈ। ਮੈਂ ਹੋਰ ਕੀ ਲੈਣਾ ਹੈ? ਤੁਸੀਂ ਇਹ ਸਾਰਾ ਕੁਝ ਰੱਖ ਲਓ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਇਹ ਵੀ ਤੈਨੂੰ ਦਿੱਤਾ ਤੇ ਉਹ ਵੀ ਤੈਨੂੰ ਦਿੱਤਾ। ਗੁਰੂ ਸਾਹਿਬ ਸਿੱਖਾਂ ਨੂੰ ਕਹਿਣ ਲੱਗੇ, ਜਾਓ ਇਹਨੂੰ ਛੱਡ ਕੇ ਆਓ। ਸਿੱਖਾਂ ਨੇ ਹੰਸਰਾਮ ਜੀ ਨੂੰ ਹਾਥੀ ਤੇ ਬਿਠਾਇਆ ਤੇ ਉਹਨੂੰ ਛੱਡਣ ਜਾਣ ਲੱਗੇ। ਜਦੋਂ ਉਹ ਕਟੋਚ ਰਿਆਸਤ ਵਿੱਚ ਸ਼ਾਮਿਲ ਹੋਏ, ਉਦੋਂ ਕਟੋਚ ਦਾ ਰਾਜਾ ਕਿਰਪਾਲ ਚੰਦ ਉਧਰੋਂ ਆ ਰਿਹਾ ਸੀ। ਉਸ ਸਮੇਂ ਹਾਥੀ ਰਾਜੇ ਰੱਖ ਸਕਦੇ ਸਨ। ਉਸਨੇ ਆਵਾਜ਼ ਦਿੱਤੀ, ਤੁਸੀਂ ਕਿਹੜੇ ਰਿਆਸਤ ਦੇ ਰਾਜੇ ਹੋ? ਉਹ ਕਹਿਣ ਲੱਗਾ, ਮੈਂ ਕਿਸੇ ਰਿਆਸਤ ਦਾ ਰਾਜਾ ਨਹੀਂ। ਤਾਂ ਰਾਜਾ ਕਹਿਣ ਲੱਗਾ, ਫਿਰ ਇਹੋ ਜਿਹੇ ਠਾਠ ਬਾਠ ਕਿਉਂ ਹੈ? ਤੂੰ ਕਿਉਂ ਹਾਥੀ ਤੇ ਸਵਾਰ ਹੈ? ਉਹ ਕਹਿਣ ਲੱਗਾ, ਗੁਰੂ ਗੋਬਿੰਦ ਸਿੰਘ ਜੀ ਕੇ ਮਾਂਗੇ ਕਵਿਰਾਜ ਚਲੇ ਜਾਤ ਹੈ। ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਮੰਗਤਾ ਹਾਂ। ਰਾਜਾ ਕਿਰਪਾਲ ਚੰਦ ਇਹ ਸੁਣ ਕੇ ਹੈਰਾਨ ਹੋ ਗਿਆ।
ਜਿਹਦੇ ਮੰਗਤੇ ਹਾਥੀਆਂ ਤੇ ਚੜ੍ਹ ਚੜ੍ਹ ਕੇ ਆਉਂਦੇ ਨੇ, ਉਹ ਆਪ ਦਾਤਾ ਕਿੰਨਾ ਦਿਆਲੂ ਹੋਏਗਾ। ਰਾਜਾ ਕਿਰਪਾਲ ਚੰਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ ਤੁਰ ਪਿਆ। ਉਸ ਗਰੀਬ ਦੇ ਬੋਲ ਸਨ, ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ, ਸੱਚੇ ਪਾਤਸ਼ਾਹ ਕੇ। ਹੇ ਸੱਚੇ ਪਾਤਸ਼ਾਹ, ਦੀਵਾਨ ਲੱਗਦੇ ਰਹਿਣ, ਉਹਨਾਂ ਦੀਵਾਨਾਂ ਵਿੱਚ ਸੁਘੜ ਸਿਆਣੇ ਲੋਕ ਤੇਰਾ ਜਸ ਗਾਉਂਦੇ ਰਹਿਣ। ਐ ਮੇਰੇ ਕਲਗੀ ਵਾਲਿਆ, ਪੂਰੀ ਦੁਨੀਆ ਤੇ ਤੇਰੇ ਝੰਡੇ ਝੂਲਦੇ ਰਹਿਣ। ਸੰਗਤ ਜੀ, ਇੱਕ ਦੇਸ਼ ਦਾ ਝੰਡਾ ਦੂਜੇ ਦੇਸ਼ ਵਿੱਚ ਥੋੜ੍ਹੀ ਝੂਲ ਸਕਦਾ ਹੈ। ਪਰ ਜੇ ਅੱਜ ਸੰਸਾਰ ਵਿੱਚ ਝਾਤ ਮਾਰੀਏ, ਗੁਰੂ ਗੋਬਿੰਦ ਸਿੰਘ ਜੀ ਦੇ ਰਾਜਕਵੀ ਦੇ ਬੋਲ ਸੱਚ ਹੋ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਦੇ ਕੇਸਰੀ ਨਿਸ਼ਾਨ ਪੂਰੀ ਦੁਨੀਆ ਵਿੱਚ ਝੂਲ ਰਹੇ ਨੇ। ਗੁਰੂ ਜੀ ਦੇ ਰਾਜਕਵੀ ਦੇ ਬੋਲ, ਝੂਲਤੇ ਨਿਸ਼ਾਨ ਰਹੇ ਸੱਚੇ ਪਾਤਸ਼ਾਹ ਕੇ, ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਸੱਚੇ ਪਾਤਸ਼ਾਹ ਕੇ, ਝੂਲਤੇ ਨਿਸ਼ਾਨ ਰਹੇ। ਸੰਗਤ ਜੀ, ਅਸੀਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧੰਨ ਕਹਿਣ ਵਾਸਤੇ ਬੈਠੇ ਹਾਂ। ਬਾਬਾ ਨਾਨਕ ਜੀ ਸਾਰੇ ਜਗਤ ਦੇ ਗੁਰੂ ਨੇ। ਸਾਰੇ ਬਾਬਾ ਨਾਨਕ ਜੀ ਨੂੰ ਧੰਨ ਧੰਨ ਕਹਿ ਰਹੇ ਨੇ। ਸਾਰੇ ਉਹਨਾਂ ਦੀ ਜੈ ਜੈਕਾਰ ਕਰਦੇ ਨੇ। ਸਾਰੀ ਸ੍ਰਿਸ਼ਟੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧੰਨ ਕਹਿੰਦੀ ਹੈ। ਵੱਖ-ਵੱਖ ਧਰਮਾਂ ਦੇ ਲੋਕ ਵੱਖ-ਵੱਖ ਤਰੀਕਿਆਂ ਨਾਲ ਬਾਬੇ ਨਾਨਕ ਜੀ ਨੂੰ ਧੰਨ ਧੰਨ ਕਹਿ ਰਹੇ ਨੇ। ਮੁਸਲਮਾਨ ਗੁਰੂ ਸਾਹਿਬ ਨੂੰ ਨਾਨਕ ਪੀਰ ਕਹਿੰਦੇ ਨੇ। ਸਿੰਧੀ ਜਿਹੜੇ ਨੇ, ਉਹ ਗੁਰੂ ਸਾਹਿਬ ਨੂੰ ਸ਼ਾਹ ਬਾਬਾ ਨਾਨਕ ਕਹਿੰਦੇ ਨੇ। ਜੇ ਅਸੀਂ ਤਿੱਬਤੀਆਂ ਵੱਲ ਦੇਖੀਏ ਤਾਂ ਉਹ ਗੁਰੂ ਸਾਹਿਬ ਨੂੰ ਨਾਨਕ ਲਾਮਾ ਕਹਿੰਦੇ ਨੇ। ਜੇ ਨੇਪਾਲ ਵਿੱਚ ਦੇਖੀਏ ਤਾਂ ਉਹ ਗੁਰੂ ਸਾਹਿਬ ਨੂੰ ਨਾਨਕ ਰਿਸ਼ੀ ਕਹਿੰਦੇ ਨੇ। ਤੇ ਸ਼੍ਰੀਲੰਕਾ ਵਿੱਚ ਦੇਖੀਏ ਤਾਂ ਉਹ ਗੁਰੂ ਸਾਹਿਬ ਨੂੰ ਕਹਿੰਦੇ ਨੇ ਨਾਨਕ ਆਚਾਰਿਆ। ਵੱਖ-ਵੱਖ ਧਰਮਾਂ ਦੇ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧੰਨ ਧੰਨ ਕਹਿੰਦੇ ਨੇ। ਮੁਸਲਮਾਨ ਗੁਰੂ ਸਾਹਿਬ ਨੂੰ ਨਾਨਕ ਪੀਰ ਕਹਿੰਦੇ ਨੇ। ਜਿਸ ਤਰ੍ਹਾਂ ਸਾਡਾ ਸਤਿਕਾਰਯੋਗ ਸਥਾਨ ਹੈ ਸ੍ਰੀ ਹਰਿਮੰਦਰ ਸਾਹਿਬ ਜੀ, ਇਸ ਤਰ੍ਹਾਂ ਉਹਨਾਂ ਦਾ ਮੱਕਾ ਹੈ। ਤੇ ਮੱਕੇ ਦੇ ਅੰਦਰ ਬਾਬਾ ਨਾਨਕ ਜੀ ਦੀਆਂ ਖੜਾਵਾਂ ਪਈਆਂ ਨੇ। ਕਰੋੜਾਂ ਮੁਸਲਮਾਨ ਹਜ ਕਰਨ ਜਾਂਦੇ ਨੇ। ਕਿਸੇ ਹਾਜੀ ਨੇ ਦੱਸਿਆ ਕਿ ਜੇ ਉਹਨਾਂ ਖੜਾਵਾਂ ਨੂੰ ਸੀਸ ਨਾ ਝੁਕਾਈਏ ਤਾਂ ਹਜ ਪੂਰਾ ਨਹੀਂ ਹੁੰਦਾ। ਮੱਕੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਖੜਾਵਾਂ ਦੀ ਪੂਜਾ ਹੁੰਦੀ ਹੈ। ਇਹ ਗੱਲ ਭਾਈ ਗੁਰਦਾਸ ਜੀ ਨੇ ਬਾਣੀ ਵਿੱਚ ਵੀ ਲਿਖੀ ਹੈ। ਮੱਕੇ ਅੰਦਰ ਬਾਬੇ ਨਾਨਕ ਦੀਆਂ ਖੜਾਵਾਂ ਦੀ ਪੂਜਾ ਹੁੰਦੀ ਹੈ। ਬਗਦਾਦ ਵਿੱਚ ਮੁਸਲਮਾਨਾਂ ਦਾ ਇੱਕ ਦਸਤਗੀਰ ਪੀਰ ਰਹਿੰਦਾ ਸੀ। ਉਸ ਸ਼ਹਿਰ ਵਿੱਚ ਦੂਜੇ ਧਰਮ ਦਾ ਨਾਮ ਨਹੀਂ ਸੀ ਲੈ ਸਕਦੇ ਤੇ ਦੂਜੇ ਧਰਮ ਦਾ ਬੰਦਾ ਵੀ ਨਹੀਂ ਸੀ ਜਾ ਸਕਦਾ। ਉਸ ਬਗਦਾਦ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅਸਥਾਨ ਬਣਿਆ ਹੋਇਆ ਹੈ। ਹਜ਼ਾਰਾਂ ਮੁਸਲਮਾਨ ਰੋਜ਼ ਉੱਥੇ ਨਮਸਕਾਰ ਕਰਦੇ ਨੇ। ਉੱਥੇ ਥੜੇ ਤੇ ਲਿਖਿਆ ਹੋਇਆ ਹੈ, ਏ ਨਾਨਕ ਪੀਰ, ਤੁਹਾਡੀ ਯਾਦ ਵਿੱਚ ਇਹ ਥੜਾ ਬਣਾ ਕੇ ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ। ਉਹ ਮਜ਼ਦੂਰ, ਉਹ ਸੇਵਾਦਾਰ ਧੰਨ ਨੇ ਜਿਨ੍ਹਾਂ ਨੂੰ ਇਹ ਸੇਵਾ ਮਿਲੀ।
ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਕਹਿੰਦੇ ਨੇ, ਬਾਬਾ ਗਿਆ ਬਗਦਾਦ, ਜਿੱਥੇ ਦੂਜੇ ਧਰਮ ਦਾ ਕੋਈ ਨਹੀਂ ਸੀ ਜਾ ਸਕਦਾ, ਉੱਥੇ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧੰਨ ਧੰਨ ਕਹਿ ਰਹੇ ਨੇ। ਜਿਸ ਦਿਨ ਗੁਰੂ ਸਾਹਿਬ ਦਾ ਅਵਤਾਰ ਹੋਇਆ, ਸਿੰਧੀ ਉਦੋਂ ਦੂਜੇ ਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਆ ਰਹੇ ਸਨ। ਜਿੱਥੋਂ ਉਹਨਾਂ ਨੂੰ ਗੁਰੂ ਸਾਹਿਬ ਦਾ ਸਥਾਨ ਨਜ਼ਰ ਆਉਂਦਾ, ਉੱਥੋਂ ਦੀ ਉਹ ਡੰਡੋਤ ਕਰਕੇ ਗੁਰੂ ਸਾਹਿਬ ਦੇ ਕੋਲ ਆਉਂਦੇ। ਜਿੱਥੋਂ ਦੀ ਉਹ ਗੁਰੂ ਸਾਹਿਬ ਦਾ ਸਥਾਨ ਦੇਖ ਲੈਂਦੇ ਸੀ, ਉਹ ਡੰਡੇ ਵਾਂਗ ਲੰਮੇ ਪੈ ਕੇ ਉੱਥੋਂ ਦੀ ਆਉਂਦੇ ਸਨ। ਅਲੱਗ-ਅਲੱਗ ਧਰਮਾਂ ਦੇ ਲੋਕ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਧੰਨ ਧੰਨ ਕਹਿ ਰਹੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਰੇ ਧਰਮਾਂ ਦੇ ਸਨ। ਤਿੱਬਤ ਵਾਲੇ ਵੀ ਗੁਰੂ ਸਾਹਿਬ ਨੂੰ ਧੰਨ ਧੰਨ ਕਹਿ ਰਹੇ ਨੇ। ਉੱਥੇ ਇੱਕ ਸਿੰਧ ਦਰਿਆ ਹੈ, ਉਹਦੇ ਵਿੱਚ ਥੋੜ੍ਹਾ ਪਾਣੀ ਹੈ। ਉਹ ਉਸ ਪਾਣੀ ਵਿੱਚ ਵੜ ਜਾਂਦੇ ਨੇ ਤੇ ਪੰਜ ਵਾਰੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਨੇ। ਉਹ ਕਹਿੰਦੇ ਨੇ, ਨਾਨਕ ਲਾਮਾ ਦਰਸ਼ਨ ਦਿਓ। ਇਹ ਉਹਨਾਂ ਦੀਆਂ ਗੱਲਾਂ ਨੇ, ਗੁਰਮਤਿ ਇਸ ਨੂੰ ਨਹੀਂ ਮੰਨਦੀ। ਉਸ ਵਿੱਚ ਦੋ ਰੰਗ ਦੇ ਪੱਥਰ ਨੇ, ਚਿੱਟੇ ਰੰਗ ਦੇ ਤੇ ਕਾਲੇ ਰੰਗ ਦੇ। ਉਹ ਕਹਿੰਦੇ, ਅਸੀਂ ਪੰਜ ਵਾਰੀ ਯਾਦ ਕਰਦੇ ਹਾਂ ਤੇ ਕਹਿੰਦੇ ਹਾਂ ਦਰਸ਼ਨ ਦਿਓ। ਇਹ ਕਹਿ ਕੇ ਅਸੀਂ ਪੱਥਰ ਚੁੱਕਦੇ ਹਾਂ ਤੇ ਜੇ ਚਿੱਟਾ ਪੱਥਰ ਹੋਵੇ ਤਾਂ ਅਸੀਂ ਸਮਝਦੇ ਹਾਂ ਕਿ ਨਾਨਕ ਲਾਮਾ ਜੀ ਨੇ ਹਾਂ ਕੀਤੀ ਹੈ। ਤਿੱਬਤ ਵਿੱਚ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਜੈ ਜੈਕਾਰ ਹੋ ਰਹੀ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਨਾਨਕ ਜੀ। ਜੇ ਤਿੱਬਤ ਤੋਂ 108 ਕਿਲੋਮੀਟਰ ਦੂਰ ਤਿੱਬਤ ਵੱਲ ਚਲੇ ਜਾਈਏ, ਬਹੁਤੇ ਲੋਕ ਮਹਾਤਮਾ ਬੁੱਧ ਜੀ ਨੂੰ ਮੰਨਦੇ ਨੇ ਤੇ ਕੁਝ ਲੋਕ ਭਦਰਾ ਗੁਰੂ ਨੂੰ ਮੰਨਦੇ ਨੇ। ਉਹਨਾਂ ਦੇ ਮੰਦਰ ਆਉਂਦੇ ਨੇ ਤੇ ਉਹਨਾਂ ਮੰਦਰਾਂ ਵਿੱਚ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਤਸਵੀਰ ਲੱਗੀ ਹੋਈ ਹੈ। ਭਾਈ ਵੀਰ ਸਿੰਘ ਜੀ ਲਿਖਦੇ ਨੇ, ਅਸੀਂ ਭਦਰਾ ਗੁਰੂ ਮੰਨਣ ਵਾਲਿਆਂ ਨੂੰ ਟੋਲਿਆ ਤਾਂ ਸਾਡੀ ਦੇਵੀ ਰਾਮ ਜੀ ਨਾਲ ਗੱਲ ਹੋਈ ਤਾਂ ਦੇਵੀ ਰਾਮ ਜੀ ਨੂੰ ਪੁੱਛਿਆ, ਇਹ ਭਦਰਾ ਗੁਰੂ ਕੌਣ ਨੇ? ਉਹ ਕਹਿਣ ਲੱਗੇ, ਭਦਰਾ ਤੋਂ ਭਾਵ ਹੈ ਸ੍ਰੇਸ਼ਟ, ਜਿਹੜਾ ਸਭ ਤੋਂ ਵੱਡਾ ਹੈ, ਸਭ ਤੋਂ ਉੱਚਾ ਹੈ। ਤੇ ਭਾਈ ਸਾਹਿਬ ਜੀ ਕਹਿਣ ਲੱਗੇ, ਉਹਨਾਂ ਦਾ ਕੀ ਨਾਮ ਹੈ? ਤਾਂ ਅੱਗੋਂ ਦੇਵੀ ਰਾਮ ਜੀ ਕਹਿਣ ਲੱਗੇ, ਉਹਨਾਂ ਦਾ ਜਨਮ ਪੰਜਾਬ ਵਿੱਚ ਹੋਇਆ ਸੀ। ਭਾਈ ਵੀਰ ਸਿੰਘ ਜੀ ਕਹਿੰਦੇ, ਉਹਨਾਂ ਦੀ ਕੋਈ ਗੱਲ ਸੁਣਾ ਦਿਓ। ਉਹ ਕਹਿਣ ਲੱਗਾ, ਭਦਰਾ ਗੁਰੂ ਉਹ ਨੇ ਜਿਨ੍ਹਾਂ ਨੇ ਕੌੜੇ ਰੀਠਿਆਂ ਵੱਲ ਦੇਖਿਆ ਤੇ ਉਹ ਮਿੱਠੇ ਹੋ ਗਏ। ਉਹਨਾਂ ਨੇ ਹੱਥ ਨਾਲ ਪਰਬਤਾਂ ਤੇ ਪਹਾੜਾਂ ਨੂੰ ਰੋਕ ਲਿਆ। ਜਦੋਂ ਸੁੱਤੇ ਪਏ ਸੀ ਤਾਂ ਸੱਪ ਨੇ ਛਾਇਆ ਕਰ ਦਿੱਤੀ। ਉਹਨਾਂ ਨੇ ਫਸਲਾਂ ਹਰੀਆਂ ਕਰ ਦਿੱਤੀਆਂ। ਤਾਂ ਭਾਈ ਵੀਰ ਸਿੰਘ ਜੀ ਦੀਆਂ ਅੱਖਾਂ ਭਰ ਆਈਆਂ। ਉਹ ਕਹਿਣ ਲੱਗੇ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਤੁਸੀਂ ਕੌਣ ਹੋ? ਕਿੱਥੇ ਕਿੱਥੇ ਬੈਠੇ ਲੋਕ ਤੁਹਾਨੂੰ ਕਿਹੜੇ ਕਿਹੜੇ ਨਾਮਾਂ ਨਾਲ ਯਾਦ ਕਰਦੇ ਨੇ? ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਸਾਰੀ ਸ੍ਰਿਸ਼ਟੀ ਤੁਹਾਨੂੰ ਧੰਨ ਕਹਿ ਰਹੀ ਹੈ। ਕਿੱਥੋਂ ਕਿੱਥੋਂ ਦੇ ਲੋਕ ਤੁਹਾਨੂੰ ਧੰਨ ਧੰਨ ਕਹਿ ਰਹੇ ਨੇ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।